ਆਹ ਵੀਰ ਜੀ ਵੱਡੇ ਭਰਾ ਦੀ ਅਲਮਾਰੀ ਜਿਹੜੀ ਦਾਜ ਦੀ ਹੈ, ਖਰਾਬ ਹੋ ਗਈ ਸਾਰੀ। ਤੇ ਬੈੱਡ ਵੀ ਅੰਮ੍ਰਿਤਸਰ ਲੈ ਗਏ ਤੇ ਉਹ ਵੀ ਖਰਾਬ, ਜਾ ਕੇ ਸੁਕਾਏ ਤੇ ਜਾ ਕੇ ਚੁੱਕਣ ਲੱਗੇ ਤੇ ਖਿੱਲਰ ਖੁੱਲਰ ਗਏ ਸਾਰੇ। ਕਮਰੇ ਦੀ ਹਾਲਤ ਆਹ ਵੇਖੋ, ਇਹਨਾਂ ਨਾਲ ਪਾਣੀ ਆ ਵੇਖੋ ਚੜ੍ਹਿਆ ਸੀ, ਇਹ ਤੋਂ ਜ਼ਿਆਦਾ ਸੀ। ਆਹ ਵੱਡਾ ਭਰਾ ਉੱਤੇ ਚੜ੍ਹਿਆ ਸੀ ਤੇ ਜਿਹੜਾ ਟਾਈਲਾਂ ਥੱਲੇ ਡਿੱਗ ਗਈਆਂ ਸੀ। ਉਹ ਵੇਖਣ ਡਿਆ ਸੀ ਕੁਛ ਤੇ ਟਾਈਲਾਂ ਥੱਲੇ ਡਿੱਗ ਗਈਆਂ। ਤੇ ਬਾਕੀ ਫਰਸ਼ ਬਹਿ ਗਏ ਆ, ਪੰਜ ਪੰਜ ਛੇ ਛੇ ਇੰਚ ਫਰਸ਼ ਬਹਿ ਗਏ ਆ। ਇੱਧਰੋਂ ਵੀ ਫਰਸ਼ ਬੈਠਾ ਹੋਇਆ ਵਾ। ਬਾਕੀ ਸਾਡੀ ਇੱਕ ਸਾਂਝੀ ਕੰਧ ਸੀ, ਜਿਹੜੀ ਸਾਂਝੀ ਕੰਧ ਉਹ ਵੀ ਨੁਕਸਾਨ ਹੋਇਆ ਜੀ, ਉਹਦਾ ਵੀ ਨੁਕਸਾਨ ਹੋਇਆ, ਉਹ ਫਟੀ ਪਈ ਆ। ਉਹਦੇ ਵੇਖੋ ਜੀ ਤਰੇੜ ਪਈ ਪੂਰੀ। ਪਰਲੇ ਬੰਨੇ ਜਾ ਕੇ ਦੂਜੇ ਘਰ ਦਿਖਾਉਂਦਾ, ਉਹ ਵੀ ਕਾਫੀ ਫਟੇ, ਉਹਨਾਂ ਫਰਸ਼ ਵੀ ਬੈਠਾ ਉਹਨਾਂ ਦਾ ਨਾਲ ਹੀ। ਤੇ ਆਹ ਵੇਖੋ, ਆਹ ਫਰਸ਼ ਵੀ ਪੰਜ ਪੰਜ ਛੇ ਛੇ ਇੰਚ ਬਹਿ ਗਿਆ ਵਾ। ਹੋਰ ਬਾਲਿਆਂ ਵਾਲੀ ਛੱਤ ਆ ਤੇ ਇਹਨਾਂ ਨੂੰ ਰਿਪੇਅਰ ਕਰਕੇ ਦੁਬਾਰਾ ਇਹਨਾਂ ਦੀ ਕਰਨਾ ਪੈਣਾ ਇਹਨਾਂ ਨੂੰ ਸਿਸਟਮ ਜੋ ਵੀ ਹੁੰਦਾ ਇਹਦਾ। ਇੱਟ ਤੇ ਇਹੀ ਕੰਮ ਆ ਜਾਊਗੀ, ਬਾਕੀ ਐਡ ਹੋਊਗੀ ਇੱਟ ਵਿੱਚ ਥੋੜ੍ਹੀ ਥੋੜ੍ਹਾ ਮਜ਼ਦੂਰੀ ਦਾ ਖਰਚਾ ਆਊਗਾ।